ਮਾਨਯੋਗ ਜਿਹਦਾ ਸ਼੍ਰੀ ਕਾਲ ਤਖਤ ਸਾਹਿਬ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਅੱਜ ਤੇਜ ਅਸੰਗ ਸਮੁੰਦਰੀ ਹਾਲ ਵਿਖੇ ਹੋਲ ਮੰਤਰ ਅਤੇ ਗੁਰ ਮੰਤਰ ਦਾ ਜਾਪ ਕਰਨ ਉਪਰੰਤ ਖਾਲਸਾ ਹੀ ਨਿਸ਼ਾਨ ਤੇਜ ਅਸੰਗ ਸਮੁੰਦਰੀ ਹਾਲ ਤੇ ਚਲਾਇਆ ਆ ਕਿਉਂਕਿ ਸਿੰਘ ਸਾਹਿਬ ਦਾ ਆਦੇਸ਼ ਸੀ ਕਿ ਹਰ ਸਿੱਖ ਆਪੋ ਆਪਣੇ ਘਰਾਂ ਤੇ ਜਿਹੜਾ ਉਹ ਕੀ ਅਸਲੀ ਨਿਸ਼ਾਨ ਚਲਾਵੇ ਉਹਨਾਂ ਆਦੇਸ਼ਾਂ ਦੀ ਪਾਲਣਾ ਕਰਦਿਆਂ ਅੱਜ ਜਿਹੜਾ ਖਾਲਸਾ ਹੀ ਨਿਸ਼ਾਨ ਚਲਾਇਆ ਗਿਆ ਅੱਜ ਖਾਲਸੇ ਦਾ ਸਾਜਨਾ ਦਿਵਸ ਵੀ ਆ ਜਿਹੜਾ ਪੰਜਾਬ ਹਿੰਦੁਸਤਾਨ ਅਤੇ ਵਰਲਡ ਵਿੱਚ ਵੱਡੀ ਪੱਧ ਤੇ ਮਨਾਇਆ ਜਾਂਦਾ ਇਹ ਜਿਹਾ ਇਥੋਂ ਇੱਕ ਵਿਸ਼ੇਸ਼ ਜਥਾ ਜਿਹੜਾ ਉਹ ਪਾਕਿਸਤਾਨ ਵੀ ਗਿਆ ਇਹ ਖਾਲਸਾ ਸਾਜਨਾ ਦਿਵਸ ਮਨਾਉਣ ਲਈ ਮੈਂ ਸਮੁੱਚੇ ਹੀ ਖਾਲਸਾ ਪੰਥ ਨੂੰ ਮਾਝਾ ਪ੍ਰਧਾਨ ਸਰਦਾਰ ਚੰਦ ਅਰਜਨ ਸਿੰਘ ਧਾਮੀ ਜੀ ਵੱਲੋਂ ਸਾਡੀ ਸਮੁੱਚੀ ਟੀਮ ਵੱਲੋਂ ਵਧਾਈ ਦਿੰਦਾ ਕਿਉਂਕਿ ਅੱਜ ਦੇ ਦਿਨ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਸਾਜਿਆ ਸੀ ਅਤੇ ਨਵਾਂ ਦੇ ਤਾਜ਼ੀ ਇਹ ਦਵਾ ਦਿੱਤਾ ਸੀ ਕਿ ਇਸ ਕੰਗਾ ਕਰਪਾਣ ਕਸ਼ਹਿਰਾ ਤੇ ਕੜਾ ਤਾਂ ਕਿ ਸਿੱਖ ਕਿਤੇ ਵੀ ਹੋਵੇ ਵਰਲਡ ਚ ਉਹ ਲੱਖਾਂ ਦੀ ਤਦਾਦ ਚ ਵੀ ਕਲਾ ਸਿੱਖ ਪਛਾਣਿਆ ਜਾ ਸਕਦਾ ਸੀ ਤੇ ਸਿੱਖ ਨੂੰ ਨਵੀਂ ਪਹਿਚਾਣ ਦੇ ਕੇ ਗੁਰੂ ਮਹਾਰਾਜ ਨੇ ਜਿਹੜਾ ਗਿੱਧੜਾ ਤੋਂ ਸ਼ੇਰ ਬਣਾਤਾ ਅੱਜ ਇੱਕ ਕੌਮ ਜਿਹੜਾ ਆਪਣਾ ਜਿਹੜਾ ਖਾਲਸਾ ਸਾਧਨ ਦੋਸ ਬਣਾ ਰਹੀ ਆ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਦਿਸ਼ਾ ਨਿਰਦੇਸ਼ ਸੀ ਉਹਦੇ ਪਾਲਣਾ ਕਰਦੇ ਆ ਖਾਲਸਾ ਹੀ ਨਿਸ਼ਾਨ ਨੂੰ ਚਲਾਏ ਗਏ ਨੇ ਤੇ ਲੋਕਾਂ ਦਾ ਕੋਈ ਪਛਾਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਜਿੰਨਾ ਵੀ ਵੱਧ ਤੋਂ ਵੱਧ ਸੰਗਤਾਂ ਵਿੱਚ ਜਿਹੜੇ ਖਾਲਸਾਈ ਨਿਸ਼ਾਨ ਪਛਾਣ ਸਕਦੇ ਸੀ ਕਿਉਂਕਿ ਟਾਈਮ ਬਹੁਤ ਘੱਟ ਸੀ ਇੱਕੋ ਦਿਨ ਵਿੱਚ ਮਿਲਿਆ ਸੀਗਾ ਪਰ ਫਿਰ ਵੀ ਕੋਸ਼ਿਸ਼ ਕੀਤੀ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਵੀ ਕਾਲ ਤੱਕ ਸਰ ਦਾ ਆਦੇਸ਼ ਸੀ ਸੰਗਤੋਂ ਨੂੰ ਇਹਨ ਬਿਨ ਮੰਨ ਕੇ ਹੋਏ ਮੰਨਦੇ ਹੋਏ ਆਪੋ ਆਪਣੇ ਘਰਾਂ 'ਤੇ ਖਾਲਸਾਈ ਨਿਸ਼ਾਨ ਜੜੀਓ ਚਲਾਉਗੇ ਅੱਜ ਜਿਤਨਾ ਕਿ ਖਾਲਸਾ ਸਾਧੂਆਂ ਦੇ ਸਬੰਧ ਵਿੱਚ ਜੋ ਮਾਨਜੋ ਸਿੰਘ ਸਾਹਿਬ ਵੱਲੋਂ ਦੇਸ਼ ਸੀਗਾ ਉਹ ਮੂਲ ਮੰਤਰਾ ਗੁਰਮੰਤਰਾ ਦਾ ਜਾਪ ਕਰਕੇ ਅਤੇ ਖਾਲਸਾ ਪੰਥ ਦੀ ਜਿਹੜੀ ਸਾਜਣਾ ਦੀ ਉਹਦਾਈ ਦਿੱਤੀ ਗਈ ਹੈ ਅਤੇ ਖਾਲਸੇ ਨਿਸ਼ਾਨ ਚਲਾਇਆ ਗਿਆ।